ਵੀਡੀਓ ਤੁਹਾਨੂੰ ਦਿਖਾਵਾਂਗੇ ਸਾਰੇ ਕਲਾਕਾਰਾਂ ਤੇ ਸ਼ੂਟ ਚੱਲਦੇ ਦੇ ਵਿੱਚ ਜੀਪਾਂ, ਗੱਡੀਆਂ। ਆਹ ਦੇਖੋ, ਬਹੁਤ ਵਧੀਆ ਸ਼ੂਟ ਚੱਲ ਰਿਹਾ ਅੱਜ। ਬਾਈ ਜਗਤਾਰ ਅਣਖੀਲਾ ਸਾਹਿਬ ਦਾ ਗੀਤ ਹੈਗਾ। ਹੈਲੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ ਹੋਵੋਗੇ। ਮੈਂ ਤੁਹਾਡਾ ਆਪਣਾ Preet Bathinda wala। ਬਾਈ ਅਣਖੀਲੇ ਦਾ ਗੀਤ ਦਾ ਸ਼ੂਟ ਹੈ ਤੇ ਸਾਰੀ ਟੀਮ ਦੀ ਫੁੱਲ ਤਿਆਰੀ ਹੈ। ਬੁਲਾਉਣਾ ਤੁਹਾਨੂੰ, ਵਧੀਆ ਵਧੀਆ ਆਰਟਿਸਟ ਇਕੱਠੇ ਹੋਏ ਆ ਬਾਈ ਹਰਦੀਪ ਮੇਨ ਲੀਡ ਤੇ। ਤੇ ਸਭ ਤੋਂ ਫੇਮਸ ਚਿਹਰਾ ਤੁਹਾਨੂੰ ਇੱਕ ਮਿਲਾਉਣ ਲੱਗੇ ਆ।
ਆਹ ਤਾਂ ਅਸਰ ਹੀ ਨਹੀਂ ਕਰਦੀ ਸਾਡੇ। ਕਿਤੇ ਉਧਰ ਨਾ।
ਬਾਈ ਜੀ ਨੂੰ ਪਹਿਲੀ ਵਾਰ ਮਿਲਿਆ ਬਸ ਤੇ ਬਹੁਤ ਵਧੀਆ ਸੁਭਾਅ ਬਾਈ ਜੀ ਦਾ।
ਵੋਡਕਾ ਹਰੀ ਬੋਤਲ ਚ ਵੋਡਕਾ ਵੀ ਆਉਂਦੀ ਸਾਡੇ।
ਹਰੀ ਹਰੀ।
ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਲਰਾਜ ਖੋਸਾ, ਪੰਜਾਬੀ ਫਿਲਮਾਂ ਦਾ ਅਦਾਕਾਰ, ਗੁੱਗੂ ਗਿੱਲ ਦਾ ਸਟੰਟਮੈਨ।
ਹੋਰ ਠੀਕ ਠਾਕ ਹੋ ਜੀ?
ਹੋਰ ਮੇਰੇ ਨਿਊ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਪ੍ਰੋਗਰਾਮ ਵੇਂਹਦੇ ਆ।
ਠੀਕ ਹੈ ਜੀ। ਤੇ
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਅੱਜ ਬਲੌਗ ਦੇ ਵਿੱਚ ਸਵਾਗਤ ਹੈ ਤੇ ਆਪਾਂ ਪਹੁੰਚੇ ਹੈਗੇ, ਕਿਹੜਾ ਪਿੰਡ ਹੈ ਇਹ?
ਅੱਛਾ।
ਰਣ ਸਿੰਘ ਵਾਲਾ,
ਸੇਢਾ ਸਿੰਘ ਵਾਲਾ।
ਸੇਢਾ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।
ਹਾਂ, ਅੱਜ ਬਾਈ ਦੇ
ਤੇ ਬਾਈ ਅਣਖੀਲੇ ਗੀਤ ਦਾ ਸ਼ੂਟ ਹੈਗਾ ਤੇ ਸ਼ੂਟ ਤੇ ਪਹੁੰਚੇ ਬਾਈ ਜਗਤਾਰ ਸਿੰਘ ਅਣਖੀਲਾ, ਫਰੀਦਕੋਟ ਜ਼ਿਲ੍ਹਾ ਜੀ ਇਹ।
ਜਗਤਾਰ ਅਣਖੀਲਾ, ਜ਼ਿਲ੍ਹਾ ਫਰੀਦਕੋਟ ਪੈਂਦਾ ਹੈ। ਅੱਛਾ।
ਤੇ ਬਾਈ ਹਰਦੀਪ ਬਰਨਾਲਾ।
ਗੁਰਵਿੰਦਰ।
ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਗੁਰਵਿੰਦਰ ਬਰਾੜ, ਰਾਜਸਥਾਨ ਤੋਂ ਜੀ।
ਅੱਛਾ ਜੀ। ਤੇ ਬਾਈ ਜੀ ਬੋਲੋ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਮਨਵੀਰ ਝੋਕ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਅੱਛਾ ਜੀ, ਸਾਰੇ ਫਿਰੋਜ਼ਪੁਰ ਵਾਲੇ ਇਕੱਠੇ।
ਨੈਗੇਟਿਵ ਕਰੈਕਟਰ ਵਾਸਤੇ ਬੁਲਾਇਆ ਗਿਆ ਅੱਜ, ਉਹ ਪੱਗ ਬੰਨ੍ਹ ਕੇ ਰੱਖੀ ਦੀ ਹੈ।
ਫਰੀਦਕੋਟ।
ਸਪੈਸ਼ਲ ਬਾਲ ਕਟਾ ਕੇ ਆਏ ਨੇ ਵਿਲਨ ਦਾ ਰੋਲ ਕਰਨ ਵਾਸਤੇ।
ਅੱਛਾ, ਅੱਜ ਤੁਸੀਂ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ TS Billu ਤੇ ਅਸੀਂ ਬਾਈ ਜਗਤਾਰ ਨਹੀਂ ਲਗਭਗ ਨਾਲ ਹੀ ਹੁੰਨੇ ਆ ਹਰ ਥਾਵਾਂ ਤੇ, ਤੇ ਅੱਜ ਵੀ ਬਾਈ ਦੇ ਗਾਣੇ ਦੀ ਸ਼ੂਟ ਅੱਜ ਵੀ ਬਾਈ ਦੇ ਨਾਲ ਹੀ ਹੈ।
ਹੋਰ ਬਾਈ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਫਿਲਮਾਂ ਦੇ ਵਿੱਚ ਕੰਮ ਕਰਦਿਆਂ ਨੂੰ?
ਮੈਨੂੰ 34 ਸਾਲ ਹੋ ਗਏ ਜੀ। ਪਹਿਲੀ ਫਿਲਮ ਮੈਂ ਪੁੱਤ ਸਰਦਾਰਾਂ ਦੇ ਕਰੀ ਸੀ, ਮੈਂ ਛੋਟਾ ਜਿਹਾ ਬੱਚਾ ਸੀ।
ਹਾਂਜੀ।
ਹਾਂ, ਤੇ ਗੁੱਗੂ ਜੀ ਨਾਲ ਮੈਨੂੰ ਕਾਫੀ ਟਾਈਮ ਹੋ ਗਿਆ।
ਤੇ
ਤੇ ਹਾਂ, ਉਹਨਾਂ ਦਾ ਮੈਂ ਸਟੰਟਮੈਨ ਹਾਂ ਜੀ।
ਅੱਛਾ, ਉਹ ਠੀਕ ਹੈ। ਬਾਈ ਯੋਗਰਾਜ ਜੀ ਨਾਲ ਤੁਹਾਡੀ, ਆਪਣੇ ਬਾਈ ਜੀ ਨਹੀਂ ਕਹਿ ਸਕਦੇ, ਬਾਪੂ ਜੀ ਕਹਿ ਸਕਦੇ ਆ, ਤੇ ਵੀ ਉਹਨਾਂ ਨਾਲ ਤੁਹਾਡੀ ਪਹਿਲੀ ਫਿਲਮ ਸੀ ਕਿ?
ਜੋ ਵੀ ਹਾਂ ਹਾਂ ਹਾਂ, ਪਹਿਲੀ ਸੀ ਪੁੱਤ ਸਰਦਾਰਾਂ ਦੇ।
ਕਿਹੜੀ ਫਿਲਮ ਦਾ ਨਾਂ ਸੀ ਉਹ, ਕੀ ਨਾਂ ਸੀ? ਅੱਛਾ ਜੀ। ਤੇ
ਉਦੋਂ ਮੈਂ 8 ਸਾਲ ਦਾ ਸੀਗਾ।
ਠੀਕ ਹੈ ਜੀ, ਮਤਲਬ
ਉਦੋਂ ਬਾਅਦ ਜਿਉਣਾ ਮੋੜ, ਬਦਲਾ ਜੱਟੀ ਦਾ, ਐਰਾ ਵਗੈਰਾ ਵਾਧੂ ਫਿਲਮਾਂ ਕਰੀ।
ਠੀਕ ਹੈ।
ਗਾਣਿਆਂ 'ਚ ਵੀ ਮਿਸ ਪੂਜਾ ਦਾ 'ਚ ਵਾਧੂ।
ਅੱਛਾ, ਹੁਣ ਲੇਟੈਸਟ ਵੀਡੀਓ ਕੋਈ ਜਾਂ ਫਿਲਮ ਆ ਜਿਹੜੀ ਕੋਈ ਆਈ ਹੋਵੇ, ਉਹਦੇ ਵਿੱਚ ਰੋਲ ਤੁਹਾਡਾ?
ਹੁਣ ਪਿੱਛੇ ਜੇ ਆਈ ਸੀ ਯਾਰ, ਆ ਇੱਕ ਤਾਂ ਆਉਣੀ ਆ, ਉਹ 'ਚ ਮੇਰਾ MLA ਦਾ।
ਹਾਂਜੀ। ਅੱਛਾ ਜੀ।
ਇੱਕ ਆਈ ਸੀ ਯਾਰ ਬੇਲੀ।
ਠੀਕ ਹੈ ਜੀ।
ਚੱਲਦਾ ਹੀ ਰਹਿੰਦਾ, ਅੱਗੇ ਵੀ ਲੀਡਦਾਰ ਕਰੈਕਟਰ ਮਿਲੇ ਆ, ਵਧੀਆ ਕਰਾਂਗੇ।
ਅੱਛਾ, ਮੈਂ ਜ਼ਿਆਦਾ ਮਿਲਦੇ ਵੀ ਆ ਨੈਗੇਟਿਵ ਰੋਲ ਮਿਲਦੇ ਕਿ?
ਨਹੀਂ, ਵਧੀਆ ਵੀ ਮਿਲਦੇ।
ਅੱਛਾ, ਉਹਨਾਂ ਗੁੰਡੇ ਦਾ ਰੋਲ ਜ਼ਿਆਦਾ ਤੁਹਾਡੇ ਤੇ ਜੱਚਦਾ।
ਹਾਂ ਹਾਂ, ਮੈਨੂੰ ਵਿਲਨ ਦਾ ਕਰੈਕਟਰ ਹੀ ਜ਼ਿਆਦਾ ਮਿਲਦਾ।
ਅੱਛਾ ਜੀ, ਵੀ ਕੁੜੀਆਂ ਚੱਕ ਕੇ ਲੈ ਜਾਣੇ।
ਹਾਂ। <laughs> ਕਈਆਂ 'ਚ ਕੁੜੀਆਂ ਚੱਕਣੇ, ਵੈਸੇ ਜੇ ਮੈਂ ਸੀਨ ਨਹੀਂ ਕਰਦਾ ਗਾ, ਘੱਟ ਕਰਦਾ।
ਹਾਂਜੀ ਹਾਂਜੀ।
ਮੈਂ ਜਿਵੇਂ ਜ਼ਮੀਨਾਂ ਜਮੂਨਾਂ ਦੇ ਚੱਕਰ ਤੇ ਇਸ ਤਰ੍ਹਾਂ।
ਅੱਛਾ, ਕਬਜ਼ੇ ਲੈਣ ਜਾਂਦੇ ਆ ਹੈ, ਕਬਜ਼ੇ ਲੈਣ।
ਕਬਜ਼ਾ ਕੁਬਜ਼ਾ ਵਾਲੇ।
ਅੱਛਾ, ਘੋੜੀਆਂ ਭਜਾਉਣੀਆਂ ਤੇ ਕਬਜ਼ੇ ਲੈਣੇ।
ਘੋੜੀਆਂ ਭਜਾਉਣੀਆਂ। ਮੇਰਾ ਬਚਪਨ ਦਾ ਜਿਹੜਾ ਸੁਪਨਾ ਸੀ ਨਾ, ਰੱਬ ਨੇ
ਠੀਕ ਹੈ। ਹਾਂਜੀ। ਮੈਂ ਜੀ ਠੀਕ ਹੈ ਜੀ, ਸਾਡਾ ਸੂਟ।
ਰੱਬ ਨੇ ਗੋਡ ਗਿਫਟ ਵਧੀਆ ਦਿੱਤਾ ਜਿਹੜਾ ਮੈਂ ਚਾਹੁੰਦਾ ਸੀ ਨਾ।
ਹਾਂਜੀ।
ਮੈਨੂੰ ਅਸਲੇ ਦਾ, ਘੋੜੀਆਂ ਦਾ ਬਹੁਤ ਸ਼ੌਕ ਸੀ, ਰੱਬ ਨੇ ਪੂਰਾ ਕਰਿਆ ਮੇਰਾ।
ਹਾਂਜੀ, ਚਲੋ ਸਾਡਾ ਸੂਟ ਹੁਣ ਤੇ।
ਤੇ ਮੇਰੇ ਲਈ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬੰਦੇ ਤਾਂ ਵਾਧੂ ਸੀਗੇ ਜੀ ਲਿਆਉਣ ਵਾਲੇ, ਸਾਨੂੰ ਤਾਂ ਕਹਿੰਦੇ ਸੀਗੇ। ਹਾਂਜੀ ਦੋਸਤੋ, ਚੱਲ ਰਹੀ ਤਿਆਰੀ, ਮੇਕਅਪ ਵਗੈਰਾ ਹੋ ਰਿਹਾ ਆਰਟਿਸਟਾਂ ਦਾ ਤੇ ਬਾਈ ਖੋਸਾ ਜੀ ਹੁਣ ਮੇਕਅਪ ਦੀ ਤਿਆਰੀ ਹੈ। ਉਹ ਕੁੜੀ ਮਾਡਲ ਬੈਠੇ ਸਾਹਮਣੇ ਸਾਡੇ। ਗੁਰਵਿੰਦਰ ਰਾਜਸਥਾਨੀ ਬਾਈ ਦਾ ਠੇਕੇ ਬੰਦ ਹੋ ਗਏ, ਤਾਂ ਬਾਈ ਚੁੱਪ ਕਰਿਆ ਬੈਠਾ ਹੈ। ਬਾਈ, ਠੇਕੇ ਬੰਦ ਹੋ ਗਏ ਨਾ, ਮਿਲਦਾ ਨਹੀਂ ਹੁਣ ਕੁਛ। ਹਾਂਜੀ ਹਾਂਜੀ ਹਾਂਜੀ, ਕੱਲਾ ਐਮਪੀ। ਸਾਹਮਣੇ ਬੈਠੇ ਬਾਈ ਜੀ ਜਗਤਾਰ ਅਣਖੀਲਾ ਜੀ, ਜਿਨ੍ਹਾਂ ਦਾ ਗੀਤ ਅੱਜ ਸ਼ੂਟ ਕਰ ਰਹੇ ਆ। ਹਾਂਜੀ, ਚੱਲ ਰਿਹਾ ਮੇਕਅਪ ਤੇ ਸਾਡਾ ਗੁੰਡਾ ਬਾਈ ਤਿਆਰ ਹੈ ਤੇ ਮੇਨ ਹੀਰੋ। ਹਾਂਜੀ। ਬਾਈ ਜੀ ਕਲਾਕਾਰ ਆਪਣੇ ਜਗਤਾਰ ਅਣਖੀਲਾ ਜੀ, ਚੱਲ ਰਿਹਾ ਉਹਨਾਂ ਦਾ ਮੇਕਅਪ। ਇਸ ਤੋਂ ਬਾਅਦ ਬਾਈ ਖੋਸਾ ਤੇ ਹਰਦੀਪ ਦੀ ਵਾਰੀ ਹੈ ਮੇਕਅਪ ਦੀ। ਮੇਕਅਪ ਦੀ ਤੁਹਾਡੀ ਵਾਰੀ ਹੈ ਇਸ ਤੋਂ ਬਾਅਦ।
ਬਸ ਇਸ ਵਾਰ ਅਸੀਂ ਕਰਾਵਾਂਗੇ।
ਮੈਂ ਤਾਂ ਪਸੀਨਾ ਬੜਾ ਆਉਂਦਾ ਬਾਈ, ਮੈਨੂੰ ਤਾਂ ਆਪ ਆਉਂਦਾ।
ਮੇਰੀ ਬੜੀ ਵੀਡੀਓ
ਬਣੀ ਜਾਂਦੀ ਵੀਡੀਓ ਤਾਂ।
ਇੱਥੇ ਬਣਾ ਮੇਰੀ ਬਣਾ।
ਹਾਂ ਬਾਈ ਖੋਸੇ ਨੂੰ ਵਧੀਆ ਬਣਾ ਦੀ, ਧੁੱਪ ਨਾਲ ਥੋੜਾ ਰੰਗ ਕਾਲਾ ਹੋਇਆ ਪਿਆ। ਬਾਈ ਜੀ ਤਿਆਰ ਹੈਗੇ।
ਚੰਦ ਚੁੰਦ ਜੇ ਬਣਵਾ ਲਓ ਬਾਈ ਕੋਈ ਨੂੰ ਆਏ ਸਾਈਡ ਨੂੰ ਚੰਦ ਚੁੰਦ ਜੇ ਹਨਾ ਬਣਵਾਉਣੇ ਆ, ਉਹ ਕਿੱਧਰ ਟਰੈਕਟਰ
ਹਨਾ। ਅਣਖੀਲਾ ਜੀ ਤਿਆਰ ਨੇ ਤੇ ਹਾਂ, ਉਹ ਤਾਂ ਰਾਜਸਥਾਨੀ ਬਣ ਜਾਂਦੇ ਨੇ, ਉਹ ਤਾਂ ਰਾਜਸਥਾਨੀ ਬਣ ਜਾਂਦੇ।
ਬਾਲ ਜੇ ਕਰਦੇ ਆ, ਕਿੱਧਰ ਦਾ ਟਰੈਕਟਰ ਆਪਣਾ?
ਗੋਬਿੰਦਰ ਰਾਜਸਥਾਨੀ ਜੀ ਤੇ ਹਰਦੀਪ ਬਰਨਾਲਾ ਤੇ ਬਾਈ ਜਗਤਾਰ ਅਣਖੀਲਾ ਜੀ ਤੇ ਖੋਸਾ ਸਾਹਿਬ ਗੁੰਡੇ, ਸਭ ਤੋਂ ਭੈੜਾ ਗੁੰਡਾ ਹਨਾ ਬਾਈ, ਸਭ ਤੋਂ ਭੈੜਾ ਗੁੰਡਾ ਬਾਈ ਖੋਸਾ।
ਸਹੀ ਹੈ ਬਾਈ।
ਕੀ ਨਾਂ ਕਾਕੇ ਤੇਰਾ? ਗੁਰਪ੍ਰੀਤ। ਕਿਹੜਾ ਪਿੰਡ ਹੈ? ਆਹੀ ਇੱਥੇ ਨੇੜੇ ਹੀ ਹੈ। ਮੱਲਾ। ਅੱਛਾ, ਮੱਲੇ ਤੋਂ ਨਾਲ ਹੀ ਉਹਦੇ ਡਾਇਰੈਕਟਰ ਦੇ ਨਾਲ। ਗੁਰਪ੍ਰੀਤ ਸਿੰਘ ਮੱਲਾ ਮੁੰਡਾ ਮੇਕਅਪ ਜਿਹੜਾ ਕਰ ਰਿਹਾ, ਮੇਕਅਪ ਆਰਟਿਸਟ। ਲਓ ਜੀ, ਕਲਾਕਾਰਾਂ ਨੂੰ ਲੱਗੀ ਭੁੱਖ ਤੇ ਹੁਣ ਪੈ ਗਏ ਸਮੋਸਿਆਂ ਨੂੰ। ਮੈਨੂੰ ਵੀ ਦੇ ਦਿਓ।
ਚੱਲ ਯਾਰ, ਕੀ ਕਰਦਾ? ਕਿੱਥੇ ਵੀ ਗਏ ਮੈਡਮ ਦਾ ਕਰ ਰੈਡੀ। ਚਲ ਜਲਦੀ ਕਰਨਾ ਉਹਨਾਂ ਨੂੰ।
ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ ਬੋਤਲਾਂ ਚੱਕੀ ਫਿਰਦਾ। ਖੋਸਾ ਸਾਹਿਬ ਨੂੰ ਭਜਾ ਭਜਾ ਕੇ ਭਗੌੜੇ ਭਗੌੜੇ ਭੁੱਖ ਲੱਗੇ।
ਅਸਲ ਯਾਰ ਮਹਿਫਲ 'ਚ ਹੀ ਵਧੀਆ ਲੱਗਦੇ ਆ।
ਹਾਂਜੀ।
ਮਹਿਫਲ ਚ ਨਹੀਂ, ਜਦੋਂ ਜ਼ਿਆਦਾ ਭੁੱਖ ਲੱਗੀ।
ਅੱਛਾ। ਆ ਬਾਈ ਗੁਰਵਿੰਦਰ ਕਹਿੰਦਾ ਮਹਿਫਲ ਤੇ ਖਾਣ ਸਵਾਦ ਆਉਂਦਾ, ਭੁੱਖ ਲੱਗੀ ਤੇ ਸਵਾਦ। ਕੀ ਕੱਚੇ ਖੱਟੇ? ਗਰਮੀ ਥੋੜੀ, ਬੰਦੇ ਸੁੱਕੀ ਜਾਂਦੇ ਭੈਣੇ ਗਰਮੀ ਨਾਲ। ਬਣਾਏ ਤਾਂ ਤਾਜ਼ੇ ਆ। ਸਾਡੇ ਕੈਮਰਾਮੈਨ ਜੀ ਕਰ ਰਹੇ ਤਿਆਰੀ। ਬਾਈ ਚੱਕ ਇੱਧਰ।
ਉਹ ਜਵਾਕ ਨਾਲ ਹੀ।
ਬੱਚੇ, ਤੂੰ ਇੱਧਰ ਆ ਜਾ ਪੁੱਤ।
ਬੈਠੋ ਯਾਰ, ਕੀ ਕਰਦੇ ਨੇ? ਪਰਨਾ ਪਰਨਾ ਕੋਈ ਲੈ ਲਾ ਯਾਰ, ਉਹ ਗਲੇ 'ਚ ਪਾ ਲਾ।
ਪਰਨਾ ਪਾ ਵੀਰੇ ਕੋਈ ਗੱਲ ਚ।
ਪਰਨਾ ਪਾ ਲਾ ਯਾਰ ਗਲੇ 'ਚ ਕੋਈ ਲੈ ਲਾ ਯਾਰ ਇਹਨਾਂ ਕੋਲ।
ਇਹ ਗੁੰਡੇ ਤਿਆਰ ਆ।
ਯਾਰ ਜਲਦੀ ਕਰ ਯਾਰ।
ਚੱਲ ਲੱਗ ਰਿਹਾ ਪੈਗ ਸ਼ੈਗ।
ਯਾਰ ਹੁਣ ਸੀਨ ਕੱਟਣ ਲੱਗਾ।
ਤਿਆਰੀ ਹੈ ਫੁੱਲ। ਚੱਕ ਗੁਰਵਿੰਦਰ।
ਗਰਮੀ ਜ਼ਿਆਦਾ ਥੋੜਾ।
ਗਰਮੀ ਜ਼ਿਆਦਾ। ਬਰਫ ਲੈਣ ਭੇਜੇ ਬੰਦੇ?
ਯਾਰ ਉਹਨਾਂ ਨੇ ਰਹਿ ਜਾਣਾ ਯਾਰ।
ਬਰਫ ਲੈਣ ਗਏ। ਕੀ ਹੋਣੀ ਚਾਹੀਦੀ ਹੈ?
ਨਾ ਨਾ, ਕੁਛ ਨਹੀਂ ਲੈਣਾ, ਬਸ ਉਹਨਾਂ ਕਹਾ ਆ ਜਾਓ ਜਲਦੀ, ਤੁਸੀਂ ਆ ਜਾਓ ਬਸ।
ਐਸ
ਲੈਣ ਕੇ ਹੈਗੇ ਸੀ?
ਹੈਗੇ ਆ ਜੀ, ਹੈਗੇ ਹੈਗੇ।
ਠੀਕ ਹੈ, ਠੀਕ ਹੈ। ਛੇੜ ਕੇ ਆਏ ਹੋ ਤੇ ਮੈਂ ਕਿਹਾ ਕਿਆ ਸਵਾਦ ਹੀ ਆ ਗਿਆ ਸੱਚੀ ਲੈ।
ਕਾਜੂ ਦੇ ਵਰਗੀ।
ਡਾਇਰੈਕਟਰ ਸਾਹਿਬ।
ਠੀਕ ਹੈ ਜੀ, ਇਦਾਂ ਦੀ ਫੀਲਿੰਗ ਦੇਣੀ ਉਹਨੂੰ। ਦੇਖੋ ਉਹ ਮੇਕਅਪ, ਓਹੋ, ਤੁਹਾਨੂੰ ਪਤਾ ਤਾਂ ਟੰਕੇ ਚਾ ਸਾਫ ਹੋ ਗਏ।
ਬਚਾ ਕੇ ਵੀਰੇ, ਬਚਾ ਕੇ।
ਇੱਕ ਮਿੰਟ, ਮੈਂ ਕਹਿੰਦਾ ਕੁੱਟ ਤੈਨੂੰ ਲੱਗੂਗਾ।
ਚੱਲਣ ਦੇ।
ਬਸ ਸਾਫ ਕਰੋ ਯਾਰ।
ਨਹੀਂ, ਕਰਨਾ ਪੈਣਾ ਸਾਫ ਇਹ।